ਲੈ ਇੱਧਰ ਚੰਗੀਆਂ ਭਲੀਆਂ ਕਮੀਜ਼ਾਂ ਮੈਂ ਜੋੜ ਜੋੜ ਕੇ ਰੱਖੀਆਂ ਤੇ ਮੈਡਮ ਕਹਿੰਦੀ ਹੁਣ ਗੋਲ ਕਰ ਕਰ ਰੱਖਣੀਆਂ ਇਦਾਂ ਜਿੱਦਾਂ।
ਤੁਸੀਂ ਕਿਹੜੇ ਵੇਲੇ ਜੋੜੀਆਂ ਭਲਾ?
ਮੈਂ ਜੋੜੀਆਂ ਸੀ। ਹੋਰ ਮੈਂ ਕਿਹਾ ਜੋੜੀਆਂ ਨੇ ਮੰਮੀ, ਹਾਮੀ ਭਰ ਦਿਆ ਕਰ, ਮਾੜੀ ਮੋਟੀ ਹਾਮੀ ਭਰ ਦਿਆ ਕਰ।
ਹਾਂ, ਨਹੀਂ।
ਉਹਨੇ ਦੋਵਾਂ ਦਾ ਰੱਖ ਲਿਆ ਲੈ ਵੀ ਹਾਂ ਵੀ ਚੱਲ ਉਹ ਵੀ ਨਾ ਨਾਰਾਜ਼ ਹੋਵੇ ਤੇ ਉਹ ਵੀ ਨਾ ਹੋਵੇ। ਹੈਂ
ਹਾਂ, ਸਹੀ ਗੱਲ ਵਾ ਕਿ।
ਦੀਪ ਜੀ ਹੋ ਰਹੇ ਨੇ ਰੈਡੀ, ਆਪਾਂ ਹੋ ਗਏ ਆ ਰੈਡੀ ਹੁਣ। ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ ਜਣੇ? ਤੇ ਮੈਂ ਤਾਂ ਬਹੁਤ ਘੈਂਟ ਆ, ਤੁਹਾਡੀ ਫੈਮਿਲੀ ਸਾਰਿਆਂ ਦੀ ਘੈਂਟ ਆ। ਅੱਜ ਆਪਾਂ ਵੀ ਲੱਗੇ ਆ ਸ਼ੂਟ ਕਰਨ, ਉਹ ਕਿਸੇ ਦੀ ਮੂਵੀ ਆ, ਉਹ ਮਤਲਬ ਕਿਸੇ ਹੋਰ ਚੈਨਲ ਤੋਂ ਪੈਣੀ ਆ। ਆਪਾਂ ਸਿਰਫ ਵਿੱਚ ਕੀ ਹੈ, ਮੈਂ ਇਕੱਲੇ ਨੇ ਰੋਲ ਕਰਨਾ ਹੈ, ਠੀਕ ਹੈ। ਆਪਾਂ ਉੱਧਰ ਸਾਡੇ ਨਾਲ ਦੇ ਗੁਆਂਢੀ ਆ, ਉਹ ਵੀ ਕੁੜੀ ਸ਼ਾਰਟ ਮੂਵੀਆਂ ਕਰਦੀ ਆ ਤੇ ਉਹਨੇ ਮੇਰੀ ਆਪਣਾ ਮੂਵੀ ਜਿਹੜੀ ਉਹਨੇ ਮੈਨੂੰ ਸ਼ੂਟ ਕਰਕੇ ਦਿੱਤੀ ਸੀ, ਜਿਹੜੀ ਮੇਰੀ ਪਹਿਲੀ ਮੂਵੀ ਆਈ ਸੀ ਨਾ, ਉਹਨੇ ਨਾਲ ਹੈਲਪ ਕਰਵਾਈ ਸੀਗੀ। ਸਿਮਰਨ ਕੁੜੀ ਆ ਤੇ ਆਪਣਾ ਬ੍ਰਦਰ ਵੀਰ ਦਾ ਰੋਲ ਆ, ਵੀਰ ਦਾ ਮੈਂ ਭਰਾ ਬਣਾਂਗਾ ਉਹਦਾ। ਤੇ ਮੂਵੀ ਨੂੰ ਜਾ ਕੇ ਸਾਰੇ ਜਣੇ ਜ਼ਰੂਰ ਦੇਖਿਓ, ਠੀਕ ਹੈ। ਤੇ ਨਾਲ ਦੀ ਨਾਲ ਬਿਹਾਈਂਡ ਦੇ ਸੀਨ ਜਿਹੜੇ ਵੀ ਤੁਹਾਨੂੰ ਜ਼ਰੂਰ ਮੈਂ ਦਿਖਾਵਾਂਗੇ ਇਸ ਵਲੌਗ ਦੇ ਵਿੱਚ। ਸੰਦੀਪ ਨਾਲ ਮੇਰੀ ਹੈਲਪ ਕਰਾਏਗੀ, ਸੰਦੀਪ ਕਰੇਗੀ ਵਲੌਗਿੰਗ ਤੇ ਮੰਮੀ ਹੁਣੀ ਵੀ ਚੱਲੇ ਨੇ ਨਾਲ ਹੀ। ਮੈਂ ਕਿਹਾ ਮੰਮੀ ਇਕੱਲੇ ਵਿਚਾਰੇ ਕਿੱਥੇ ਘਰੇ ਬੈਠੇ ਰਹਿਣਗੇ, ਗੁਆਂਢ ਤਾਂ ਹੈਗਾ ਬਿਲਕੁਲ ਨਾਲ। ਲੰਡੇ ਲੜਨ ਦੇ ਲੜਨ ਦੇ।
ਤੇ ਕਰ ਦੋ ਬਸ, ਇੱਥੇ ਚੱਲ ਗਿਆ ਬਸ, ਠੀਕ ਹੈ। ਇੱਥੇ ਕੱਟ ਕਰ ਦਿਓ ਜਿਹੜੀ ਬਾਹਰ ਨਿਕਲੀ ਆ।
ਚਲੋ।
ਚਲੋ,
ਆਈ ਆ ਗਿਆ।
ਮੈਂ ਕਿਹਾ ਲੰਡੇ ਖਣੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਲੰਡੇ ਖਣੀ।
ਨਹੀਂ,
ਚਲੋ।
ਆ ਭਾਈ ਇੰਨੀ ਕੁ ਆ
ਕਰੋ ਕਰੋ ਕਰੋ, ਨਹੀਂ ਕੋਈ ਨਾ ਕੋਈ ਨਾ।
ਬੈਠੋ ਨਾ, ਚੇਅਰ ਦੋ ਇੱਕ ਮਿੰਟ, ਚੇਅਰ। ਗਰਮੀ ਬੜੀ, ਭਾਬੀ ਨੂੰ ਬਿਠਾਓ ਬਾਬਾ ਵੀ।
ਬੋਲਾ ਮੈਂ ਕਿੱਥੇ ਹਾਂ ਦੱਸ।
ਲਓ ਜੀ, ਚਪੇੜ ਲੱਗੀ ਵੱਜਣ ਹੁਣ। ਲੈ
ਚਲੋ ਯਾਰ, ਤੂੰ ਸਮਝਦੀ ਕਿਉਂ ਨਹੀਂ? ਤੈਨੂੰ ਪਿਆਰ ਕਰਦਾ ਮੈਂ।
ਮੈਂ ਤੇਰੀ ਕੋਈ ਗੱਲ ਨਹੀਂ ਸੁਣ, ਦਫਾ ਆ ਤੂੰ।
ਗੋਲੀ ਮਾਰਦਾ ਤਾਂ ਘਰੋਂ ਕੱਢਿਆ ਈ। ਤੂੰ
Start.
ਖੜ ਜਾ, ਸਟਾਰਟ ਹੁੰਦਾ ਪਿਆ, ਖੜ ਜਾ।
ਸਮਝਦੀ ਕਿਉਂ ਨਹੀਂ? ਤੈਨੂੰ ਪਿਆਰ ਉਹ ਫਿਰ
ਚਲੋ ਦੁਬਾਰਾ Shoulder ਤੇ ਹੱਥ ਰੱਖ, ਫਿਰ ਸਟਾਰਟ।
Three two one.
ਚਲੋ, ਤਿੰਨ।
Three two one start.
ਤੂੰ ਸਮਝਦੀ ਕਿਉਂ ਨਹੀਂ? ਤੈਨੂੰ ਪਿਆਰ ਕਰਦਾ ਮੈਂ।
ਯਾਰ ਤੂੰ ਬੰਦ ਕਰ ਬਕਵਾਸ, ਦਫਾ ਆ ਤੂੰ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਤਾਂ ਕਹੀ ਦੀ ਨਾ ਵੀ ਮੇਰੇ ਅਹ, ਮੇਰੇ
ਨਹੀਂ, ਰਸੋਈ 'ਚ ਚੱਲਣਾ ਸੀ ਇਹਨਾਂ ਨੂੰ।
ਉੱਥੋਂ ਕੀਤਾ ਨਾ।
ਸਟਾਰਟ ਕੀਤਾ ਤੇ ਉਹ ਮਤਲਬ ਮੇਰੇ ਭਰਾ ਦਾ ਤੂੰ ਦੋਸਤ ਆ, ਠੀਕ ਹੈ?
ਅੱਛਾ ਅੱਛਾ।
ਜੇ ਉਹ ਮੇਰਾ ਵੀਰ ਆ, ਤੂੰ ਵੀ ਮੇਰਾ ਵੀਰ ਆ, ਮੇਰਾ ਤੇਰੇ ਬਾਰੇ ਇਹੋ ਜਿਹਾ ਕੋਈ ਖਿਆਲ ਨਹੀਂ ਆ। ਤੇ ਉਹ ਮੇਰਾ ਫਰੰਟ ਸ਼ਾਟ ਲਾ ਲਿਓ ਤੁਸੀਂ।
ਮੈਂ ਇਹ ਉਦੋਂ ਕਰਿਓ, ਇਹ ਉਦੋਂ ਕਰਿਓ ਜਦੋਂ
ਤੈਨੂੰ ਯਾਰ
ਯਾਰ ਤੂੰ ਛੱਡ ਮੈਨੂੰ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ।
ਓਏ ਯਾਰ,
ਯਾਰ ਤੂੰ ਸਮਝਦੀ ਕਿਉਂ ਨਹੀਂ? ਪਿਆਰ ਕਰਦਾ ਤੈਨੂੰ ਯਾਰ।
ਯਾਰ ਤੂੰ ਛੱਡ ਮੈਨੂੰ, ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ, ਦਫਾ ਯਾਰ।
ਓਏ ਯਾਰ,
ਤੇਰਾ ਮੈਂ ਨਾ ਮਾਂਜਾ ਲਾ ਦੇਣਾ ਹੁਣ।
ਇਹ ਹੱਸਣ ਡਿਆ ਤੇ ਦਿਖਦੀ।
ਉਹਦੇ ਚ ਪੇੜਾਂ ਛੱਡੀ ਜਾਂਦੀ ਨਾਲੇ ਹੱਸੀ ਜਾਂਦੀ ਐ। ਲੈ ਆਈ
ਵੀ ਹੱਥ ਚ ਨਹੀਂ, ਲੀੜ
ਹਾਂ ਹੀ।
ਓਏ ਓਏ ਜਾ ਯਾਰ, ਸਭ ਮੈਂ ਲੈ ਲਾ
ਹੱਥ ਚ ਰਹਿ ਗਏ ਮੇਰੇ।
ਆਹ ਇਹਦੀ ਚੈੱਕ ਕਰਨੀ।
ਪੱਠੇ ਵੱਢ ਇਕੱਠੇ ਕੀਤੇ ਜੀ। ਹਾਂ ਹੈਪੀ ਬੈਠਾ ਆ, ਵਾਹ ਵਧੀਆ।
ਹਾਂਜੀ ਹਾਂਜੀ, ਹੋਰ
ਤੇ ਪੁਦੀਨੇ ਦੀ ਚਟਨੀ ਲੱਗੀ ਹੁਣ ਇਹਨੇ ਰੋਟੀ ਖਾਣੇ ਆ।
ਆ ਮੈਂ ਲੱਗਾ।
ਗਰਮੀ ਬਹੁਤ ਜ਼ਿਆਦਾ ਆ, ਉਧਰ ਬੱਤੀ ਬੰਦ ਆ, ਪੱਖੇ ਨਹੀਂ ਚੱਲਣ ਦੇ, ਮੱਤ ਵੱਜ ਗਈ, ਘਰੇ ਆ ਗਏ ਫਿਲਹਾਲ।
ਠੰਡੀ ਲਾ।
ਅਜੇ ਸ਼ਾਟ ਆਪਣੇ ਇੱਕ ਦੋ ਰਹਿੰਦੇ ਆ। ਵੱਜੀ ਵਿੱਚ ਕੰਧ 'ਚ।
ਮੈਨੂੰ ਲੱਗਿਆ ਰਸੋਈ ਆ, ਮੈਂ ਇੱਧਰ।
ਅੱਗੇ ਮੈਂ ਗਲਾਸ ਰੱਖਣਾ ਸੀ, ਅੰਦਰ ਲਾਈਟ ਬੜੀ ਹੈ, ਨਹੀਂ ਤੇ ਮੈਂ ਰੱਖਣਾ ਸਲੈਬ, ਮੈਂ ਥੱਲੇ ਛੱਡਦਾ ਗਲਾਸ।
ਨਹੀਂ ਕਲੋਜ਼ ਆ ਭਾਜੀ, ਤੁਸੀਂ ਕਲੋਜ਼ਿੰਗ ਕਰਦੇ ਰਹਿੰਦੇ ਉਹ।
ਕਰੋ ਸਟਾਰਟ।
ਤੁਸੀਂ ਨਹੀਂ ਕਹਿਣਾ ਕਿ ਮੈਂ ਨਹੀਂ ਬੁਲਾਉਂਦਾ ਉਹਨੂੰ, ਕਿ ਮੇਰੇ ਫੇਸ ਤੇ ਬਾਅਦ ਚ ਜ਼ੂਮ ਹੋਏਗਾ ਕਿ ਮੈਂ ਡਰ ਗਈ ਆ।
ਤੁਸੀਂ ਪਤਾ ਤੁਸੀਂ ਇਹ ਚੀਜ਼ ਕਹੀ ਭਾਈ, ਮੈਂ ਵੀਰ ਨੂੰ ਕਿਵੇਂ ਦੱਸਾਂ ਵੀ ਇਹ ਮੇਰੇ ਨਾਲ ਇਹੋ ਜਿਹੀਆਂ ਹਰਕਤਾਂ ਕਰਕੇ ਗਿਆ ਵਾ
ਮੈਂ ਸਾਰਾ ਪਤਾ ਕਰਦਾ
ਫਿਰ ਭਾਜੀ ਇਹ ਮਤਲਬ ਜਿਹੜੀ ਜਿਹੜਾ
ਹੈ।
ਮੇਰੇ ਤੇ ਗੁੱਸੇ ਦਾ।
ਮਤਲਬ ਆ ਰਿਐਕਸ਼ਨ ਆ, ਇਹਨਾਂ ਦੇ ਮੂੰਹ ਤੇ ਲੈ ਆਵਾਂ।
ਹਾਂ, ਫਿਰ
ਹਾਂ, ਇਹਨਾਂ ਦਾ ਲਾ- ਤੁਸੀਂ ਮਤਲਬ ਮੈਂ ਲਾਗੋਂ ਚਲ ਗਿਆ, ਤੁਸੀਂ ਕਲੋਜ਼ 'ਚ ਆ ਜਾਣਾ ਬਸ।
ਮੇਰੇ ਕਲੋਜ਼ ਸਾਲਿਆ ਦੀ ਰੱਬ
ਤੁਸੀਂ ਲਿਆ ਕਰ ਮੇਰੇ।
ਜਦੋਂ ਕਹਿੰਦੇ ਆ ਵੀ ਜਦੋਂ ਰੱਬ ਮੇਲ ਕਰਾਉਂਦਾ ਨਾ, ਉਹ ਕੋਈ ਵਜ੍ਹਾ ਹੁੰਦੀ, ਐਵੇਂ ਨਹੀਂ
ਸੁਣਦਾ ਦੁਆ। ਹਾਂ,
ਚਲੋ।
ਹੁੰਦੇ। ਚਲੋ ਹੋ ਜਾਓ ਸਟਾਰਟ।
ਹਾਏ ਰੱਬਾ, ਹੁਣ ਤਾਂ ਉਹ ਖੜ ਜਾ ਯਾਰ, ਸ਼ਾਟ ਤਾਂ ਪੂਰਾ ਕਰ।
ਉਹ ਯਾਰ, ਸ਼ਾਟ ਕਿੱਥੇ ਮਿਸ ਕਰਤਾ ਈ ਉਹ। ਸ਼ਾਟ ਤੇ ਪੂਰਾ ਐਂਡ ਆ। ਲਾਉਣ ਫੋਨ ਇਹੋ ਤਸਮਿਆਂ ਦਾ ਹੁੰਦਾ, ਇਹ ਪੰਗਾ ਹੁੰਦਾ ਵਾ।
ਹਾਂ,
ਸੈਂਡਲ ਨਹੀਂ ਮੈਂ ਕਦੀ ਲਏ, ਸੈਂਡਲ ਮੈਂ ਪਹਿਲੀ ਵਾਰੀ ਲੱਗਾ ਪਾਉਣ।
ਆ ਮੈਂ ਸਵੇਰ ਦੇ ਲਾਏ ਨਹੀਂ ਆ, ਉਦਾਂ ਹੀ ਚੇਪੀਆਂ ਲਾਈਆਂ ਹੀ ਨਹੀਂ, ਇਦਾਂ ਹੀ ਬਸ।
ਬੱਲੇ ਬੱਲੇ, ਪਹਿਲੀ ਵਾਰੀ ਕਿੱਦਾਂ ਦਾ ਅਜੀਬ ਜਿਹਾ ਲੱਗਦਾ, ਪੈਰ ਵੱਡੇ ਰਹੇ ਹੋਣੇ। ਲੈ ਵੀ ਅਗਲੇ ਦਿਨ ਆਪਾਂ ਹੁਣ ਤਿਆਰ ਹੋ ਗਏ, ਚਲੋ।
ਹਾਂ, ਹੁਣ ਕੀ ਮੈਂ ਵੀ ਮੈਂ ਵੀ ਕਾਸਟਿਊਮ ਚੇਂਜ ਕਰਨੇ, ਉਹਨਾਂ ਨੂੰ
ਮੈਂ ਵੀ ਹੋ ਗਿਆ ਮੈਂ ਤਿਆਰ।
ਰਾਜੇ, ਤੂੰ ਸ਼ਰਟ ਪਾ ਲਾ।
ਤਿਆਰ ਕਰਦਾ।
ਕਰੋ ਕਰੋ ਕਰੋ।
ਆਓ, ਉਹਨੇ ਤਿਆਰ ਹੋਣਾ ਜੇ।
ਹੁਣ ਇਹ ਸ਼ਾਰਟ ਕਿਹੜੇ ਆ, ਮਤਲਬ ਸ਼ਾਰਟ ਕਿਹੜੇ, ਮੈਸੇਜ ਦੱਸੋ ਮਾੜਾ ਜਿਹਾ।
ਮੈਂ ਤੇ ਉਹ ਕੱਪੜੇ ਪਾ ਬਸ ਸ਼ਰਟ ਆ ਕਿ ਤੁਹਾਨੂੰ ਇਹਦਾ ਫੋਨ ਆਉਣਾ ਵਾ ਹੈਪੀ ਦਾ ਵੀ ਤੁਸੀਂ ਆ ਰਹੇ ਹੋ। ਇਹਨੇ ਤੁਹਾਨੂੰ ਫੋਨ ਕਰਨਾ ਵੀ ਅਹ, ਦੀਪ ਹੀ ਨਾਮ ਰੱਖਿਆ ਨਾ?
ਹਾਂ।
ਦੀਪ ਕਿੱਥੇ ਆ? ਇਹਨੇ ਕਹਿਣਾ ਮੈਂ ਘਰ ਹੀ ਆ ਬਾਈ। ਤੇ ਉਹਨੇ ਕਹਿਣਾ ਕਿ ਮੈਂ ਜਿਹੜੀ ਤੇਰੇ ਕੋਲ ਸ਼ਰਟਾਂ ਲਈਆਂ ਸੀ, ਮੈਂ ਤੈਨੂੰ ਫੜਾਉਣ ਆਉਣਾ ਸੀ। ਉਹ ਮੈਂ ਤੇ ਚੱਲਿਆ ਸੀ, ਜ਼ਰੂਰੀ ਕੰਮ ਚੱਲਿਆ ਸੀ ਕਿਤੇ, ਤੇ ਜਿਹੜਾ ਸਮਾਨ ਦਿੱਤਾ ਸੀ ਫੜਾਉਣ ਆਉਣਾ ਵਾ, ਕੋਈ ਸਮਾਨ ਦੇਣ ਆਉਣਾ ਉਹਨੇ, ਕੁਛ ਵੀ ਕਰ ਲਓ।
ਸ਼ਰਟ ਸ਼ੁਰਟ ਤਾਂ ਰੱਖੀਏ ਕਿਤੇ ਉਦਾਂ ਹੀ ਬਾਹਰ ਹੀ। ਹੂੰ।
ਤੇ ਤੁਸੀਂ ਕਹਿਣਾ ਕਿ ਮੈਂ ਤੇ ਚੱਲਿਆ ਸੀ ਬਾਹਰ ਨੂੰ ਤੇ ਭੈਣ ਘਰੇ, ਤੂੰ ਐਵੇਂ ਕਰੀ ਤੂੰ।
ਮੈਂ ਪਾ ਕੇ ਬਾਜ਼ਾਰ ਜਾਣਾ ਸੀਗਾ, ਅੱਜ ਕੰਮ ਸੀਗਾ ਮੈਨੂੰ।
ਵੀਰੇ, ਮੈਨੂੰ ਯਾਦ ਭੁੱਲ ਗਿਆ ਸੀ, ਐਵੇਂ ਧੱਕੇ ਮਾਰੀ ਜਾਂਦੇ ਹੋ ਸਵੇਰੇ ਸਵੇਰੇ ਮੈਨੂੰ।
ਮੈਂ ਤੇ ਤੇਰੇ ਭਲਾਈ ਲਈ ਕਹਿਣਾ ਆ, ਅੱਗੇ ਜਾ ਕੇ ਤੇਰੇ ਕੰਮ ਆਊਗਾ। ਤੈਨੂੰ ਤੇ ਲੱਗਦਾ ਗੁੱਸਾ ਆ। ਫੜ ਮੈਨੂੰ, ਮੈਂ ਚੱਲਿਆ ਬਾਜ਼ਾਰ, ਤੈਨੂੰ ਧੋ ਦੀ।
ਠੀਕ ਹੈ ਵੀਰੇ, ਧੋ ਦਾਂਗੀ।
ਆ ਕਿਹਦਾ ਫੋਨ ਆ ਗਿਆ? ਮੈਨੂੰ ਇਹ ਵੀ ਦੱਸੋ ਸੱਚ, ਰੁਕ ਜਾਓ ਜੀ। ਯਾਰ ਰੁਕ ਜਾ, ਮੇਰੇ ਫੋਟੋਆਂ ਖਿੱਚੀ ਜਾਣ ਡੇ ਯਾਰ।
ਹੈਪੀ, ਛੱਡ ਮੈਨੂੰ।
ਇਹ ਮੇਰੇ ਭੈਣ ਦਾ ਹੱਥੀ ਪੈਣ ਡਿਆ, ਇਹਨੂੰ ਤਾਂ ਮੈਂ ਆਪਣਾ ਭਰਾ ਸਮਝਿਆ ਸੀ।
ਹੈਪੀ, ਛੱਡ ਮੈਨੂੰ। ਛੱਡ ਹੈਪੀ, ਛੱਡ ਮੈਨੂੰ।
ਹੋ ਗਿਆ, ਕੀਤੀ ਕੀਤੀ ਗੱਲ।
ਨਾ ਆਹੀ ਕਰ।
ਆਹੀ
ਹਾਂ,
ਤਿੰਨ ਦੋ ਇੱਕ ਸਟਾਰਟ।
ਹੈਪੀ, ਛੱਡ ਮੈਨੂੰ। ਹੈਪੀ, ਛੱਡ ਮੈਨੂੰ।
ਏ ਯਾਰ, ਤੂੰ ਮੇਰੀ ਭੈਣ ਦੇ ਹੱਥੀ ਪੈਣ ਡਿਆ ਤੂੰ। ਓਏ ਉਹ ਜਾ ਯਾਰ, ਹੱਸਣ ਡਿਆ ਮੈਂ।
ਇਹ ਵੀ ਇਹਦੇ ਕੰਨਾਂ ਦੇ।
ਆਹੋ, ਛਡਾਵਾਂਗੇ ਉਹ
ਨਹੀਂ।
ਤਿੰਨ ਦੋ
ਤੂੰ ਸੋਚੇ ਝੂਠ ਬੋਲਣਾ।
ਇੱਕ ਸਟਾਰਟ।
ਹੈਪੀ, ਛੱਡ ਮੈਨੂੰ। ਹੈਪੀ, ਛੱਡ ਮੈਨੂੰ।
ਓਏ ਤੂੰ ਮੇਰੀ ਭੈਣ ਦੇ ਹੱਥੀ ਪੈਣ ਡਿਆ ਓਏ। ਓ ਜਾ ਯਾਰ, ਆ ਹੱਸਣ।
ਹੈਪੀ, ਛੱਡ ਮੈਨੂੰ ਜੇ ਮੇਰਾ ਵੀਰ।
ਓਏ ਤੂੰ ਮੇਰੀ ਭੈਣ ਦੇ ਹੱਥੀ ਪਿਆ ਓਏ।
ਤਿੰਨ ਦੋ ਇੱਕ ਸਟਾਰਟ।
ਹੈਪੀ,
ਨਾ ਨਾ ਦੱਸ।
ਹੈਪੀ, ਛੱਡ ਮੈਨੂੰ। ਹੈਪੀ, ਤੈਨੂੰ ਮੇਰੇ ਵੀਰ ਦਾ ਨੀ ਪਤਾ।
ਓਏ ਤੂੰ ਮੇਰੀ ਭੈਣ ਦੇ ਹੱਥੀ ਪਿਆ ਓਏ, ਤੈਨੂੰ ਮੈਂ ਓ ਯਾਰ ਬਹੁਤਾ ਪਿੱਛੇ ਤੇ ਲਾਉਣਾ ਪੁਲਿਸ ਨੂੰ ਲੱਗ ਐਂਬੂਲੈਂਸ ਨੂੰ ਯਾਰ।
ਯਾਰ ਮੈਂ ਐਵੇਂ ਮੈਂ ਜੇ ਹੁਣ ਨਹੀਂ ਜੇ ਮੈਂ ਨਹੀਂ ਕੱਟਣੀ ਵੀਡੀਓ ਤੁਹਾਡੀ ਮਿੰਟ ਦੇ
ਓਏ ਲਾਉਣਾ ਪੁਲਿਸ ਨੂੰ ਨਹੀਂ ਲੱਗ ਐਂਬੂਲੈਂਸ ਨੂੰ ਗਿਆ ਸ਼ਾਟ।
ਚੱਲ
ਵਿੱਚ ਬਣਾ ਲਓ।
ਓਏ ਯਾਰ ਚਲੋ ਚਲੋ।
ਭਾਜੀ, ਤੁਸੀਂ ਥੋੜਾ ਡਾਇਲੌਗ ਛੱਡ ਦਿਓ ਨਾ ਇੱਕ ਅੱਧਾ।
ਛੇਤੀ ਕਰੋ, ਤੁਸੀਂ ਤਿੰਨੇ ਜਾਣੇ
ਕੋਈ ਨਾ ਕੋਈ ਨਾ, ਚਲੋ।
ਤੂੰ ਛੱਡ ਵੀ ਦੋਰੇ ਕੰਨਾਂ ਤੋਂ ਕੁਛ ਨਹੀਂ ਲੱਗਦਾ।
ਬਣਾ ਲਓ ਗੁੱਸੇ 'ਚ ਬਹਿ ਕੇ।
Three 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 two one start.
ਇੱਧਰ ਆ। ਛੱਡ ਹੈਪੀ ਮੈਨੂੰ, ਹੈਪੀ ਛੱਡ ਦੇ, ਮੇਰੇ ਵੀਰ ਦਾ ਨੀ ਪਤਾ ਜੇ ਉਹਨੇ ਵੇਖ ਲਿਆ ਤੈਨੂੰ ਕੋਈ ਨਹੀਂ ਬਚਾ ਸਕਦਾ
ਚੱਲ
ਓਏ ਓਏ, ਤੂੰ ਕਿਹੜੀ ਕਰਤੂਤ ਕਰਨਾ?
ਇੱਥੇ।
ਮੇਰੀ ਭੈਣ ਦੇ ਹੱਥੀ ਪੈਣਾ ਹੈ? ਜਿਹੜੀ ਥਾਲੀ 'ਚ ਖਾ ਕੇ ਤੇ ਉਸੇ ਥਾਲੀ 'ਚ ਛੇਕ ਕਰਦਾ ਹੈ। ਰੁਕ ਜਾ ਯਾਰ, ਮੈਂ ਪੁਲਿਸ ਨੂੰ ਫੋਨ ਲਾਵਾਂ ਯਾਰ। ਓ ਯਾਰ, ਉਹਨੇ ਹੱਥ ਨੇ ਹੱਥ ਨਹੀਂ ਫੜਨਾ ਜਦੋਂ ਉਹ ਚੀਜ਼ ਰਲਣੀ ਨਹੀਂ ਹੈਗੀ, ਉਹ ਚੀਜ਼ ਉਹ ਤੁਸੀਂ ਭੱਜ ਗਏ ਹੋ।
ਮੈਂ ਤਾਂ ਭੱਜ ਗਿਆ ਭਾਜੀ।
ਉਹ ਚੀਜ਼ ਰਲਣੀ ਨਹੀਂ ਹੈਗੀ। ਜਿੱਦਾਂ ਪਹਿਲਾਂ ਕਿੱਦਾਂ ਕਰਕੇ ਖੜੀ ਸੀ, ਤੂੰ ਉਹ ਚੀਜ਼ ਕਰ।
ਦੀਪ ਮੈਂ ਛੱਡ ਵੀ, ਛੱਡ ਮੈਨੂੰ
ਭੱਜਾ।
ਉਦੋਂ ਮਾਰੀ ਨਾ ਚਪੇੜ ਮੇਰੇ, ਦੱਸਦਾ ਮੈਂ ਤੈਨੂੰ।
ਹੈਪੀ, ਛੱਡ ਮੈਨੂੰ। ਜੇ ਮੇਰਾ ਵੀਰ ਆ ਗਿਆ ਤੈਨੂੰ ਮੈਨੂੰ ਮਾਤਾ ਨਹੀਂ ਕਿਤੇ।
ਓਏ, ਤੂੰ ਮੇਰੀ ਭੈਣ ਦੇ ਹੱਥੀ ਪੈਣਾ ਵਾ ਤੂੰ ਹੈਂ? ਤੂੰ ਮੇਰੀ ਭੈਣ ਦੇ ਹੱਥੀ ਪੈਣਾ, ਜਿਹੜੀ ਥਾਲੀ 'ਚ ਖਾਣਾ ਉਸੇ। ਉਹ ਜਾ ਯਾਰ, ਕੀ ਵੱਜੀ ਮੈਨੂੰ ਇੰਨਾ ਪਤਾ ਮੇਰੇ ਆ
ਆ
ਭਾਬੀ ਨੇ ਵਲੌਗ ਮਿਸ ਕਰਤਾ।
ਆ। ਓ ਜਾ ਯਾਰ,
ਨਹੀਂ, ਉਹ ਬਣਾਇਆ ਵਾ ਵੱਜਦੀਆਂ ਦਾ ਤੇ ਬਣਾਇਆ ਵਾ।
ਅੱਜ ਬਣਾਇਆ ਵਾ।
ਆ ਇੱਧਰ ਵੇਖ।
ਨਹੀਂ ਭਾਜੀ, ਤੇ ਵੱਜ ਗਈ ਆ।
ਹਾਂ,
ਦੀਵਾਲੀ ਨਹੀਂ, ਉਹਦੇ ਗੋਲੀ ਵੱਜੀ ਹੋਣੀ, ਉਹਦੇ ਬੈਟ ਤੇ ਗੋਲੀ ਵੱਜੀ ਉਹਦੇ।
ਗੋਲੀ ਵੱਜੀ ਗੋਲੀ। ਆਓ।
ਓ ਜਾ ਯਾਰ, ਇਹ ਤੇ ਮੰਮਾ ਜਦੋਂ ਡੂਮਣਾ ਲੜ ਗਿਆ ਹੁੰਦਾ। ਇਹ ਬਹੁਤਾ ਜ਼ਿਆਦਾ ਬਹੁਤਾ ਜ਼ਿਆਦਾ ਨਾ ਕਰੋ ਯਾਰ। ਇਹ ਇਹ ਤੇ ਡੂਮਣਾ ਲੜ ਗਿਆ ਹੁੰਦਾ ਜਿੱਦਾਂ ਬੰਦੇ ਨੂੰ।
ਉਹੀ ਭਾਜੀ ਸਹੀ,
ਆਹੋ, ਪਹਿਲੀ ਪਹਿਲੀ ਮੂਵੀ ਹੈ ਇਹ, ਜਿੱਦਾਂ ਬੰਦੇ ਨੂੰ
ਜੇ ਮੈਂ ਉਧਰ
ਉਹੀ ਸਹੀ, ਉਹੀ ਸਹੀ, ਉਹੀ ਸਹੀ, ਉਹੀ ਸਹੀ।
ਪਤਾ ਨੀ ਕੀ ਹੋ ਗਿਆ ਹੁੰਦਾ। ਆਹ ਤੇ ਐਉਂ ਕਰਦੇ ਫਿਰਦੇ ਫਿਰਦੇ ਕਰਦੇ ਫਿਰਦੇ, ਉਹ ਵੀ ਦੌੜਦਾ ਫਿਰਦਾ।
ਮੇਰੀ ਵਾਰੀ ਗਵਾਚ ਗਈ।
ਓ ਜਾ ਯਾਰ, ਉਹ ਉਹ ਵੇਖੀ ਵੇਖੀ ਵੇਖੀ, ਆ ਉਹ ਉਹ ਯੋ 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 ਯਾਰ, ਕੀ ਹੋ ਗਿਆ?
ਉਹ ਮਗਰ ਸੰਡੀ ਆ,
ਉਹ ਤੇ ਦੌੜ ਗਿਆ ਈ। ਓ ਜਾ ਯਾਰ,
ਉਹ ਮਗਰ ਸੰਡੀ ਤੇ ਵਿੱਚ
ਚਲੋ।
ਕੱਟ ਕਰ ਦੇ ਮੈਨੂੰ।
ਕੱਟ ਕਰ ਦੇਣੀ ਜਦੋਂ ਮਜ਼ਾ ਆਉਣ ਲੱਗਦਾ
ਨਹੀਂ ਨਹੀਂ, ਬਣ ਗਿਆ ਵਾ।
ਮੈਂ ਕਹਿੰਦਾ ਮੈਂ ਕਹਿੰਦਾ ਤੇ ਜੇ ਮੇਰੀ ਗੱਲ ਸੁਣੋ, ਜਦੋਂ ਤੁਸੀਂ ਇੱਥੇ ਹੁੰਦੇ ਜੇ ਨਾ।
ਹੈ। ਤੇਰੀ ਮੈਂ ਗੱਲ ਨੂੰ ਨਹੀਂ ਮੰਨਿਆ ਹਨਾ।
ਖੋਲੋ ਨਹੀਂ ਕੀਤਾ।
ਅੱਛਾ, ਮੇਰੀ ਗੱਲ ਸੁਣੋ ਹੁਣ ਇੱਕ ਚੀਜ਼, ਜਦੋਂ ਤੁਸੀਂ ਆਉਣਾ ਨਾ, ਇੱਥੇ ਬਹਿ ਗਏ, ਇੱਥੇ ਬਹਿ ਜਾਓ, ਫਿਰ ਮੈਂ ਇੱਥੋਂ
ਮੇਰਾ
ਫਿਰ ਸ਼ਾਟ ਫਿਰ ਲੈ ਆਈ ਇਧਰੋਂ ਲਓ ਹੁਣ ਸ਼ਾਟ, ਫਿਰ ਬੈਠੇ ਤੇ ਆਈ ਸ਼ਾਟ ਉਹ ਤੁਸੀਂ ਲੈ ਲਿਆ, ਫਿਰ ਇਧਰੋਂ ਲੈ
ਫੋਟੋ ਖਿੱਚੂਗਾ। ਹਾਂ,
ਮੇਰਾ ਫਰੈਂਡ
ਲਓ ਸ਼ਾਟ। ਹਾਂ ਇਹ- ਹਾਂ।
ਬਸ ਠੀਕ ਹੈ। ਹੋਰ ਜੋ
ਚਲੋ ਕੰਟੀਨਿਊ ਦੁਬਾਰਾ
ਨਹੀਂ
ਬਹੁਤ ਬਹੁਤ
ਮੈਨੂੰ ਆ ਲੈ ਦੋ।
ਉੱਠਣਾ ਨਹੀਂ ਨਾ। ਓਕੇ ਓਕੇ, ਕਿੱਦਾਂ ਸ਼ਾਟ ਦਿਖਾਓ ਕਰਕੇ ਲਿਆਂਦੇ। ਓਕੇ, ਬਾਏ ਬਾਏ ਸਾਰਿਆਂ ਨੂੰ।
Bye, thank you so much, thank
ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ, ਕੋਈ ਗੱਲ ਨਹੀਂ, ਕੰਮ ਆਪਣਾ ਗਿਆ ਨਿਬੜ ਹੁਣ।
Thank you.
ਆਪਣੀ ਸ਼ਾਰਟ ਮੂਵੀ ਜਿਹੜੀ ਆ ਉਹ ਕੰਪਲੀਟ ਕਰਤੀ ਆਪਣਾ ਆਪਣੇ ਜਿਹੜੇ ਸ਼ਾਟ ਸੀਗੇ ਉਹ ਲੈ ਜਿੰਦਾ ਵੱਜਾ ਗਾੜੀ। ਮੈਂ ਵਲੌਗ ਸ਼ੂਟ ਕਰਦਾ ਕਰਦਾ ਗੇਟ 'ਚ ਵੱਜ ਚੱਲਿਆ ਸੀ, ਗਾੜੀ ਜਿੰਦਾ ਵੱਜਾ।
ਕਹਿਣ ਤੇ ਦੇਈ ਤੁਹਾਨੂੰ ਮੰਮੀ ਕੁਛ।
ਹੂੰ, ਚਲੋ ਕੋਈ ਨਾ। ਓ ਹੋ ਹੋ, ਆਪਾਂ ਚੱਲੇ ਹਾਂ ਹੁਣ ਜੱਗੀ ਹੁਣਾਂ ਦੇ ਘਰ। ਮੰਮੀ ਜੀ ਵੀ ਰੈਡੀ ਹੋ ਗਏ, ਉਧਰੋਂ ਸੰਦੀਪ ਜੀ ਵੀ ਰੈਡੀ ਹੋ ਗਏ ਆ। ਗੱਡੀ ਲਗਾਈ ਹੋਈ ਬਹੁਤ ਜ਼ਿਆਦਾ ਦੂਰ ਤੇ ਫਿਰ ਆਪਾਂ ਨੂੰ ਹੁਣ ਪੈਦਲ ਜਾਣਾ ਪਏਗਾ ਥੋੜਾ ਜਿਹਾ। ਸੈਰ ਹੋ ਜੂਗੀ ਥੋੜੀ ਜਿਹੀ, ਚਲੋ ਤੁਰੋ। ਵੇਖੋ ਜੀ ਸਾਡਾ ਬਟਾਲਾ ਸ਼ਵਸ਼ ਕੀ ਹਾਲ ਬਣ ਡਿਆ। ਆ ਉਹਦਾ ਕੀ ਰੇਟ ਆ? ਉਹ ਜਿਹੜੇ ਉਹ ਵਾਲੇ ਸਾਹਮਣੇ ਆ ਪੀਲੇ ਆ ਜਿਹੜੇ ਵਿਚਕਾਰਲੇ ਯਾਰ। ਅੱਛਾ ਅੱਛਾ ਅੱਛਾ, ਕਿਉਂਕਿ ਉਹਨੇ ਗੰਢ ਮਾਰ ਕੇ ਫੜਾ ਤੇ ਇੱਕ ਪੀਸ ਚੈੱਕ ਕਰ ਲੈ, ਸਾਫ਼ ਆ। ਤੇ ਅੱਧਾ ਕਿੱਲੋ ਤੁਸੀਂ ਆਪਣੇ ਖਾਣ ਜੋਗੇ ਕਰਾ ਲਓ ਵੀ।
ਵਿਹਲੇ।
ਆ ਵੀ ਯਾਰ ਦਾਗੀ ਇਦਾਂ ਨਾ ਨਾ ਕਰ ਮੇਰਾ ਵੀਰ। ਇੱਧਰ ਸੰਦੀਪ ਜੀ ਖਾ ਰਹੇ ਨੇ ਐਪਲ, ਮੰਮੀ ਹੁਣਾਂ ਨੇ ਖਾ ਲਿਆ ਵਾ ਤੇ ਮੈਂ ਵੀ ਆਪਣੇ ਹਿੱਸਾ ਖਾ ਲਿਆ। ਤੇ ਜੱਗੀ ਨੂੰ ਮੈਂ ਵੈਸੇ ਕਰ ਦਿੱਤਾ ਫੋਨ, ਸਾਡੀ ਵੇਟ ਹੀ ਕਰ ਰਿਹਾ ਬਸ, ਕਹਿੰਦਾ ਆਜੋ ਆਜੋ। ਤੇ ਇੱਥੋਂ ਬਟਾਲੇ ਤੋਂ ਕਾਫੀ ਦੂਰ ਪੈ ਜਾਂਦਾ ਉਹਦਾ ਪਿੰਡ, ਉਹਦਾ ਪਿੰਡ ਲਗਭਗ ਪੈ ਜਾਂਦਾ ਪੰਤਾਲੀ ਕਿਲੋਮੀਟਰ ਦਾ। ਪਿੰਡ ਦਾ ਨਾਂ ਹੈਗਾ ਪੱਡਾ, ਪਿੰਡ ਪੱਡਾ। ਆਹ ਵਾਲਾ ਰਸਤਾ ਮੈਂ ਕਿੰਨਾ ਪਿਆਰਾ ਜਾਣ ਡਿਆ ਸੂਏ ਦੇ ਨਾਲ ਨਾਲ। ਅਸੀਂ ਪਹੁੰਚ ਗਏ ਹਾਂ ਜੱਗੀ ਹੁਣਾਂ ਦੀ ਹਵੇਲੀ। ਇਹ ਜੱਗੀ ਹੁਣਾਂ ਦੀ ਹਵੇਲੀ, ਜੱਗੀ ਦੀ ਲੱਗੀ ਹੈ ਗੱਡੀ। ਤੇ ਹੁਣ ਦਰਵਾਜ਼ਾ ਬੰਦ ਕਰ ਦਾਂਗੇ ਆਹ ਵਾਲਾ। ਆਜੋ ਆਜੋ ਆਜੋ, ਪਾਥੀਆਂ ਬਾਅਦ ਚ ਹੁਣ ਪੱਥ ਲਿਓ। ਮੈਂ ਕਿਹਾ ਆਹ ਵਾਲਾ ਡਾਕਟਰ ਨਹੀਂ ਭੁੱਲਦਾ। ਹਾਂ ਡਾਕਟਰ ਅਮਰੂਦ ਲੱਗੇ ਹੀ ਜੱਗੀ ਹੁਣਾਂ ਨੂੰ ਵੇਖ ਕੇ ਬੂਹਾ ਮਾਰ ਲਿਆ ਹੈ। ਉਹ ਸਾਨੂੰ ਵੇਖ ਕੇ ਬੂਹਾ ਮਾਰ ਲਿਆ ਜੇ, ਸਾਨੂੰ ਵੇਖ ਕੇ ਬੂਹਾ ਮਾਰ ਲਿਆ ਜੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਨਹੀਂ, ਤੁਹਾਨੂੰ ਵੇਖ ਕੇ ਬੂਹਾ ਕਿਉਂ ਮਾਰਨਾ ਭਰਾ, ਤੁਹਾਨੂੰ ਡੀਕਣ ਨੇ।
ਠੀਕ ਠਾਕ ਘੈਂਟ ਆ?
ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ, ਤੁਸੀਂ ਸੁਣਾਓ ਆਪਣਾ?
ਆਜੋ ਆਜੋ ਆਜੋ। ਸਤਿ ਸ਼੍ਰੀ ਅਕਾਲ ਅੰਕਲ ਜੀ। ਐਂਡ ਕਰਾਤੀ ਮੈਂ ਜੱਗੀ ਪੂਰੀ।
ਹਾਂ, ਬੰਦ ਕਰ।
ਲੈ ਬੰਦ ਕਰਤੀ ਹੋਈ ਲਾਈਟ।
ਹਾਂ, ਮੈਂ ਦਿਖਾ ਦੇਣਾ।
ਬਸ ਜੀ ਓਏ, ਤੇਰਾ ਕਮਰਾ ਵਿਖਾ ਲੈਣ ਡਿਆ ਮੈਂ। ਆਹ ਛੱਤ ਜਿਹੜੀ ਆਪਾਂ ਰੈਡੀ ਕਰਕੇ ਗਏ ਸੀ ਹੈਂ।
ਅੱਛਾ, ਪ੍ਰਮੋਸ਼ਨ ਕਰਨ ਡਿਆ, ਪ੍ਰਮੋਸ਼ਨ ਕਰਨ ਡਿਆ ਰੂਮ ਦੀ।
ਆਹ ਬਿਲਕੁਲ ਬਿਲਕੁਲ। ਭਾਬੀ ਕੀ ਬਣਾਉਣ ਡੇ? ਸ਼ਰਬਤ ਬਣਾਉਣ ਡੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਨਮਸਕਾਰ।
ਮੈਂ ਆਖਣੀ ਭਾਬੀ ਕਿਤੇ ਗਏ ਨੇ।
ਸੁਣਾਓ? ਹਾਂ, ਠੀਕ ਹੈ। ਤੁਸੀਂ ਠੀਕ ਜੀ? ਹਾਂਜੀ, ਵਧੀਆ ਠੀਕ।
ਵੇਖੀ ਕੋਈ ਇਹ ਤੇ ਬੜੀ ਉਸ ਹਿਸਾਬ ਨਾਲ ਰੱਖੀ, ਤਿੰਨ ਕੱਪ ਅਸੀਂ ਜੰਗਲਾਂ ਚੋਂ ਆਏ ਆ ਹੈਂ, ਤੁਸੀਂ ਆਪਣੀ ਤੁਹਾਡੇ ਕਿਤੇ ਕੱਪ।
ਐਂ ਹੁਣੇ ਪੀਤੀ ਆ ਤੇ ਤੁਹਾਡੇ ਆਉਣ ਤੋਂ ਪਹਿਲਾਂ।
ਇਹ ਉਹ ਹਿਸਾਬ ਹੀ ਨਹੀਂ, ਖਾਓ ਖਾਓ ਭਾਜੀ ਖਾਓ, ਅਸੀਂ ਤੇ ਖਾਂਦੇ ਰਹਿੰਦੇ ਆ। ਕਹਿੰਦਾ ਭਾਈਆ ਸਾਹਿਬ ਖਾਓ ਖਾਓ, ਐ ਅਸੀਂ ਤੇ ਖਾਂਦੇ ਰਹਿੰਦੇ, ਭਾਈਆ ਜੰਗਲਾਂ ਚੋਂ ਆਇਆ, ਅਸੀਂ ਖਾ ਤੁਸੀਂ ਖਾਂਦੇ ਤੇ ਕਹਿੰਦਾ ਅਸੀਂ ਵੀ ਖਾਂਦੇ ਰਹਿੰਦੇ ਆ।
ਐਂ ਤੇ ਖਾਂਦੇ ਰਹੇ
ਇੱਧਰ ਸਾਡੇ ਜੱਗੀ ਭਰਾ ਹੋਣੀ ਜਿਹੜੇ ਨਹੀਂ ਆ, ਉਹ ਗੱਡੀ ਚਲਾ ਰਹੇ ਨੇ।
ਡਰ ਡਰ ਕੇ।
ਉਹ ਨਹੀਂ ਨਹੀਂ, ਮੈਂ ਤੁਹਾਡੇ ਕੋਲ ਖੁਦ ਜਾ ਸਕੀ ਹੈ, ਤੁਸੀਂ ਦਾ ਟੀਚਰ ਮਜ਼ਾਕ ਕਰਦੇ ਜੇ। ਅਸੀਂ ਸ਼ਾਹਪੁਰ ਆਏ ਦਹੀਂ ਲੈਣ ਵਾਸਤੇ, ਇਹਨਾਂ ਦੇ ਪਿੰਡੋਂ ਭਰਾ ਦਹੀਂ ਵੀ ਨਹੀਂ ਮਿਲਦਾ ਪਿੰਡ ਪਿੰਡ ਪੱਡੇ 'ਚ। ਚਲੋ ਕੋਈ ਨਾ, ਹੁਣ ਜੱਗੀ ਨੇ ਡੇਰੀ ਖੋਲ ਲੈਣੀ ਕਿ ਨਹੀਂ ਜੱਗੀ?
ਹਾਂ, ਖੋਲ ਲੈਣੀ। ਮੇਰੇ ਭਰਾ ਨੇ ਸੁਜੈਸ਼ਨ ਦਿੱਤਾ ਮੈਨੂੰ ਵੀ ਡੇਅਰੀ ਖੋਲ, ਮੈਂ ਖੋਲ ਲੈਣੀ, ਨਾਲ ਸਮੋਸੇ ਵੀ।
ਆਹੋ
ਹੋਟਲ ਖੋਲ ਦੇਣਾ ਹੁਣ ਵੱਡਾ।
ਬਸ ਠੀਕ ਆ। ਪਹਿਲਾਂ ਤਾਂ ਤੈਨੂੰ ਇਹ ਵੀ ਗੱਲ ਚੇਤਾ ਰੱਖੀ, ਆਪਣੇ ਨਿਆਣੇ ਨੂਣੇ ਦੇ ਮਤਲਬ ਨਾਲ ਦੀ ਨੂੰ ਰਜਾਉਣਾ ਪੈਣਾ, ਫੇਰ ਹੀ ਕੰਮ ਚੱਲਣਾ ਆ। ਮੇਰੇ ਵੀ ਨਾਲ ਦੀ ਪਤਾ ਕੀ ਕਹੂਗੀ, ਦੁਕਾਨ ਤੇ ਪਾਓ, ਮੈਂ ਤੇ ਡੇਲੀ ਪੀਜ਼ਾ ਖਾਇਆ ਕਰੂੰ।
ਆਹੋ ਆਹੋ,
ਮੈਂ ਬਸ ਠੀਕ ਆ, ਪਹਿਲਾਂ ਤੁਸੀਂ ਰੱਜ ਜਾਓਗੇ, ਬਾਕੀ ਕੰਮ ਅਸੀਂ ਲੋਕਾਂ ਨੂੰ ਬਾਅਦ ਚ ਰਜਾਵਾਂਗੇ।
ਬਾਅਦ ਵਿੱਚ ਜਾਵਾਂਗੇ।
ਜੱਗੀ ਨੇ ਲੈਂਦੀ ਆ ਰੋਟੀ ਦੇ ਨਾਲ ਚੌਲ, ਹੁਣ ਇਹ ਆਪਾਂ ਖਾ ਕੇ ਤੇ ਫਿਰ ਘਰ ਨੂੰ ਜਾਵਾਂਗੇ।
ਨਹੀਂ ਜਾਣਾ।
ਰਹੋ ਰਹੋ ਰਹੋ, ਤੁਹਾਨੂੰ ਛੱਡ ਜਾਂਦੇ ਹਾਂ।
ਮੇਰਾ ਵੈਸੇ ਨੀ ਦਿਲ ਲੱਗਣ ਦਿਆ ਉੱਥੇ। ਮੈਨੂੰ ਇਹ ਹੁੰਦਾ ਘਰ
ਸਹੀ ਗੱਲ ਆ। ਇਹ ਕੀ ਗੁੜ ਵਾਲੇ? ਨਹੀਂ, ਫਿੱਕੇ ਹੀ ਆ, ਲੂਣ ਵਾਲੇ ਹਨਾ।
ਮੇਰੇ ਫੇਵਰੇਟ।
ਹੂੰ, ਖਾ ਲਓ ਖਾ ਲਓ। ਸੰਦੀਪ ਦੇ ਫੇਵਰਟ ਚੌਲ ਆ, ਤਾਈਓ ਟਰੇ ਫੜ ਲਈ ਟਾਈਮ ਨਾਲ ਹੀ। ਆਪਾਂ ਨੂੰ ਕਾਫੀ ਜ਼ਿਆਦਾ ਹੋ ਗਿਆ ਹਨੇਰਾ ਤੇ ਇੱਧਰ ਸੁੰਨ ਮਸਾਨ ਪਿੰਡਾਂ ਦੇ ਵਿੱਚ ਕੁਛ ਨਹੀਂ ਲੱਭਦਾ ਮਲਾਇਆ ਹਿਸਾਬ। ਆਪਾਂ ਪਹੁੰਚ ਗਏ ਘਰੇ, ਬੜੀ ਬੜੀ ਮੁਸ਼ਕਿਲ ਆਈ ਉਹਦਾ ਗੱਡੀ ਹੌਲੀ ਹੌਲੀ ਕਰਕੇ। ਉਹ ਗਟਰ ਜੇ ਬੜੇ ਬਣੇ, ਸੀਵਰੇਜ ਜਿਹੜੇ ਨੇ ਉੱਚੇ ਉੱਚੇ, ਪਰ ਮਤਲਬ ਜਦੋਂ ਦੀ ਉੱਚੀ ਕਰਾਈ ਨਾ ਗੱਡੀ ਉਦੋਂ ਦੀ ਘੱਟ ਲੱਗਦੀ ਥੱਲੇ।
ਉਹਨਾਂ ਦੇ ਅੱਜ ਪਾਇਆ ਇੱਦੇ ਤੇ ਮਿੰਟ ਤੇ ਹਾਂ ਪਿੱਛੇ।
ਆਹੋ, ਕੱਲ ਉਹ ਕਹਿਣ ਡੇ, ਕੱਲ ਮੈਨੂੰ ਹੋਈ ਗੱਲ ਉਹਦੇ ਨਾਲ, ਕਹਿੰਦਾ ਉਹ ਕਰ ਦੇਣੇ ਪੱਧਰੇ।
ਅੱਜ ਬਸ।
ਚਲੋ ਠੀਕ ਆ ਜੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਵਲੌਗ ਵਿੱਚ ਘੈਂਟ ਜਿਹਾ ਵਲੌਗ ਲੈ ਕੇ। Bye bye.